ਤੇ ਸ਼ੀਰਾ ਹੇੜੀਆਂ ਪਰਲੇ ਪਾਸੇ ਟੋਪੀਆਂ ਵਾਲਾ। ਥਾਣੇਦਾਰ ਸਾਹਿਬ ਸਤਿ ਸ੍ਰੀ ਅਕਾਲ ਜੀ, ਵੱਡਾ ਪਿਆਰ ਹੋਣੀ ਗੋਰਾ ਘਗਰਾਣਾ ਬਾਈ ਗੁਰੀ ਹੋਣੀ ਤੇ ਆ ਗਈ ਬਈ। ਅਪ ਇੱਕੀ ਸੈਕਿੰਡ ਜ਼ੀਰੋ ਸੱਤ ਪੁਆਇੰਟ ਆ ਬਾਈ ਜੀ, ਇੱਕੀ ਜ਼ੀਰੋ ਸੱਤ। ਇਹ ਬਾਈ ਜੀ ਗੋਰਾ ਡੇਹਲੋਂ, ਇਹ ਜਿਹੜਾ ਕਾਲਾ ਭੱਜਿਆ ਇਹ ਡੇਹਲੋਂ ਵਾਲੇ ਗੋਰੇ ਹੋਣਾ ਦਾ ਗੁਰੀ ਘਗਰਾਣਾ, ਤੇ ਪਰਲੇ ਪਾਸੇ ਬਾਈ ਜੀ ਭੱਜਿਆ ਮੈਂਟੂ ਬਿਲਗਾ, ਜੱਸਾ ਬਿਲਗਾ, ਸੀਤਾ ਰਾਜਗੜ੍ਹ। ਆਪ ਮਹਾਰੇ ਤੁਸੀਂ ਤਾੜੀਆਂ ਮਾਰੀਆਂ ਤੇ ਸਵਾਗਤ ਕੀਤਾ ਵੀਰੋ। ਇਹ ਜੋੜੀ ਪੀਲੇ ਤੇ ਕਾਲੇ ਦੀ, ਗੋਰੇ ਹੋਣਾ ਦੀ, ਡੇਹਲੋਂ ਵਾਲਿਆਂ ਦੀ ਕੀਤੀ ਹੋਈ ਮਿਹਨਤ ਰੰਗ ਲਿਆਉਂਦੀ ਆ। ਤੇ ਦੇਖਦੇ ਆ ਬਾਈ ਜੀ ਹੁਣ ਮੁਕਾਬਲਾ ਕਿੱਥੇ ਜੁੜਦਾ। ਫਸਵੀਂ ਟੱਕਰ ਹੋ ਗਈ ਆ, ਫਸਵੀਂ। ਇੱਕ ਪਾਸੇ ਘਰ ਦੀ ਜੋੜੀ ਆ ਤੇ ਇੱਕ ਪਾਸੇ ਆਪਦੀ ਜੋੜੀ ਆ ਗੁਰੀ ਹੋਣਾ ਦੀ ਤੇ ਮੈਂਟੂ ਬਿਲਕੇ ਹੋਣਾ ਦੀ, ਜੱਸੇ ਹੋਣਾ ਦੀ। ਤੇ ਅਰਸ਼ ਚਿਤਾਵਲੇ ਨੇ ਗੜਬਾਨੀ ਕੀਤੀ ਆ। ਫਸਵੀਂ ਟੱਕਰ ਬਾਈ ਜੀ ਫੇਰ ਬਾਈ ਗੋਰੇ ਹੋਣਾ ਦੀ, ਬਾਈ ਮੈਂਟੂ ਬਿਲਗਾ, ਬੜੀ ਫਸਵੀਂ ਟੱਕਰ ਆ ਬਾਈ ਜੀ। ਦੂਜਾ ਨੰਬਰ ਆ, ਦੋ ਤੇ ਇਕੱਠੇ ਸੀ। ਆਜੋ ਆਜੋ, ਹੋ ਜਾ ਗੋਰੇ, ਬਹੁਤ ਚਿਰ ਪਿੱਛੇ ਖੜ ਲਏ ਹੁਣ।